ਇੱਕ ਸਾਲ ਪਹਿਲੋਂ ਵੀ ਸ਼ੰਭੂ ਤੇ ਐਵੇਂ ਆਏ ਸੀ, ਦਿਨ ਥੋੜੇ ਬਚ ਗਏ, ਅਸੀਂ ਉੱਥੋਂ ਤੁਰੇ ਸੀਗੇ। ਔਰ ਅਸੀਂ ਮੋਦੀ ਸਰਕਾਰ ਨੂੰ ਇਹ ਸੰਦੇਸ਼ ਦੇ ਰਹੇ ਹਾਂ, ਵਾਕਿਓ ਜੇ ਦੇਸ਼ ਵਿੱਚ ਕੋਈ ਜਮਹੂਰੀਅਤ ਆ, ਕੋਈ ਡੈਮੋਕ੍ਰੇਸੀ ਆ, ਇਹ ਏਡੇ ਵੱਡੇ ਅੰਦੋਲਨ ਜਿਹੜਾ ਪੰਜਾਬ ਬੰਦ ਆ ਔਰ 26 ਜਨਵਰੀ ਦਾ, 26 ਜਨਵਰੀ ਨੂੰ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਕੀਤਾ ਔਰ ਲਗਭਗ 15, 16, 17 ਸੂਬਿਆਂ ਤੱਕ ਪ੍ਰੋਗਰਾਮ ਹੋਣ ਦੀਆਂ ਖਬਰਾਂ ਨੇ।
आपको संदेश दे रहे हैं, जमहूरियत देश के किसान आज
ਔਰ ਇਸ ਉਹ ਡਬਲ ਇੰਜਨ ਵਾਲੀਆਂ ਸਰਕਾਰਾਂ ਦੇ ਵਿੱਚ ਨੇ। ਜੇ ਵਾਕਿਆ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਮੋਦੀ ਸਰਕਾਰ ਸਨਮਾਨ ਕਰਦੀ ਆ, ਉਹਨਾਂ ਨੂੰ ਮਸਲੇ ਨਿਬੇੜ ਲੈਣੇ ਚਾਹੀਦੇ ਆ। ਹਾਂ, ਜੇ ਨਹੀਂ ਨਿਬੜੇ ਤਾਂ ਇੱਕ ਸਾਲ ਬਾਅਦ ਵੀ ਨਾ ਸਾਡੇ ਹੌਸਲਿਆਂ 'ਚ ਕੋਈ ਕਮੀ ਆ, ਨਾ ਸਾਡੇ ਇਰਾਦਿਆਂ 'ਚ ਕੋਈ ਕਮੀ ਆ, ਨਾ ਅਸੀਂ ਥੱਕੇ ਆ ਤੇ ਨਾ ਅਸੀਂ ਅੱਕੇ ਆ।
अगर मोदी सरकार का सम्मान करती है तो वह हमारी।
ਇੱਕ ਸਾਲ ਬਾਅਦ ਕਾਫਲਾ ਤੋਰ ਕੇ ਅਸੀਂ ਮੋਦੀ ਸਰਕਾਰ ਨੂੰ ਸੰਦੇਸ਼ ਦਿੱਤਾ, ਠੀਕ ਹੈ ਜੀ। ਔਰ ਜੇ ਮੋਦੀ ਸਰਕਾਰ ਨਹੀਂ ਨਿਬੜਦੀ ਹੈਗੀ, ਜਿਵੇਂ ਮੋਦੀ ਸਰਕਾਰ ਨੇ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਹੈਗਾ, ਇਹਨਾਂ ਬਾਰਡਰਾਂ ਤੇ ਰੋਕਿਆ ਲਗਭਗ, ਔਰ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ, ਪੰਜਾਬ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ, ਪੰਜਾਬ ਦੇ ਵਪਾਰੀਆਂ ਦਾ ਨੁਕਸਾਨ ਕੀਤਾ, ਆਮ ਜਨਤਾ ਨੂੰ ਤਕਲੀਫ ਵੀ ਦਿੱਤੀ ਹੈਗੀ ਹੈ। ਔਰ ਇਹਦੇ ਲਈ ਆਪੋ ਵਿੱਚ ਉਹਦੀ ਲੜਾਉਣ ਦੇ ਯਤਨ ਵੀ ਕੀਤੇ ਹੈਗੇ ਆ। ਅਸੀਂ ਕਹਿੰਦੇ ਆ ਨਾ ਸਾਨੂੰ ਅੰਦੋਲਨ ਕਰਨਾ ਕੋਈ ਸਾਡਾ ਅਣਖ ਦਾ ਸਵਾਲ ਆ, ਸਵਾਲ ਹੈਗਾ ਸਾਡਾ ਜਨਮ ਸਿੱਧ ਅਧਿਕਾਰ ਹੈ ਇਸ ਡੈਮੋਕ੍ਰੇਸੀ ਵਿੱਚ ਆਪ ਦੀ ਗੱਲ ਕਰਨਾ। ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਇਹ ਦੇਸ਼ ਦੇ ਕਿਸਾਨ ਮਜ਼ਦੂਰ ਦੀ ਮੰਗ ਆ, ਉਹਦੀ ਅੱਜ ਦੀ ਲੋੜ ਹੈਗੀ ਆ, ਉਹ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਤੇ ਉਹਨਾਂ ਨੇ ਪਿਛਲੇ ਅੰਦੋਲਨ ਵਿੱਚ ਚਿੱਠੀ ਲਿਖ ਕੇ ਸਾਨੂੰ ਕਿਹਾ ਸੀ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ ਚਾਹੀਦਾ।
मांग है, उसे पूरा करना चाहिए।
ਸਾਡੀ ਮੰਗ ਹੋਰ ਜ਼ਿਆਦਾ ਜ਼ੋਰ ਫੜਦੀ ਆ, ਸਾਡੀ ਮੰਗ ਦੀ ਵਾਜਬੀਅਤ ਹੋਰ ਜ਼ਿਆਦਾ ਵੱਧ ਜਾਂਦੀ ਆ ਜਦੋਂ ਕਾਰਪੋਰੇਟ ਦੇ ਕਰਜ਼ੇ ਜਿਹੜੇ ਆ ਵੱਟੇ ਖੱਤੇ ਪਾਏ ਜਾਂਦੇ ਆ, ਐਨਪੀਏ ਦੇ ਨਾਂ ਤੇ ਮਾਫ ਕੀਤੇ ਜਾਂਦੇ ਆ।
को किसान मजदूर को कर्ज मुक्त करना चाहिए। यह मांग सरकार ने मानी थी।
ਜਿਵੇਂ 14,57,000 ਕਰੋੜ ਦੇ ਕਰਜ਼ੇ ਬਾਰੇ ਪਹਿਲੋਂ ਗੱਲਾਂ ਸੀ, ਹੁਣ ਫੇਰ ਲੇਟੈਸਟ ਕਰਜ਼ਾ ਉਹਨਾਂ ਨੇ ਮਾਫ ਕੀਤਾ ਕਾਰਪੋਰੇਟ ਦਾ, ਠੀਕ ਹੈ ਜੀ। ਇਸ ਕਰਕੇ ਕਿਉਂਕਿ ਕਰਜ਼ੇ ਕਰਕੇ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈਗਾ ਔਰ ਕਰਜ਼ਾ ਮਾਫੀ ਕਿਸਾਨਾਂ ਮਜ਼ਦੂਰਾਂ ਦੀ ਹੋਣੀ ਚਾਹੀਦੀ ਆ। ਇਸ ਤਰੀਕੇ ਨਾਲ ਮਜ਼ਦੂਰ ਭਰਾਵਾਂ ਨੂੰ ਨਰੇਗਾ 200 ਦਿਨ, ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਲਖੀਮਪੁਰ ਖੀਰੀ ਦਾ ਇਨਸਾਫ ਹਜੇ ਤੱਕ ਨਹੀਂ ਮਿਲਿਆ ਹੈਗਾ। ਔਰ ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਲਗਭਗ ਉਹਨਾਂ ਦੀ ਬਰਸੀ ਆ ਜਾਣੀ, ਸਾਲ ਹੋ ਜਾਣਾ ਵਾ, ਖਨੌਰੀ ਬਾਰਡਰ 12 ਮੰਗਾਂ ਸੀ, ਉਹਨੂੰ ਲੈ ਕੇ ਅੰਦੋਲਨ ਚੱਲ ਰਿਹਾ। ਮੈਂ ਕਿਹਾ ਸੀ ਜਿਹੜਾ ਨਿਸ਼ਾਨਾ ਲੈ ਕੇ ਤੁਰੇ ਸੀ, ਜਿਹੜਾ ਸਾਡੇ ਸਾਹਮਣੇ ਮਿਸ਼ਨ ਸੀ, ਉਹ ਡੋਲਿਆ ਨਹੀਂ ਹੈ ਇੱਕ ਸਾਲ ਬਾਅਦ ਵੀ, ਉਸ ਮਿਸ਼ਨ ਤੇ ਖੜੇ ਹੈਗੇ ਆ।
किसान की 12 मांगे हैं, उसे लेकर आंदोलन किया जा रहा है।
ਔਰ ਇਹਨੂੰ ਪੂਰਾ ਕਰਨ ਵਾਸਤੇ ਲੋੜ ਪਈ ਤਾਂ ਜੇ ਮੋਦੀ ਸਰਕਾਰ ਨੇ ਮਜਬੂਰ ਕੀਤਾ, ਅਗਲੇ ਸਾਲ ਵੀ ਇਸੇ ਤਰ੍ਹਾਂ ਜਥਾ ਆਊਗਾ, ਨਾ ਅੱਕਾਂਗੇ ਤੇ ਨਾ ਥੱਕਾਂਗੇ। ਇਹਦੇ ਨਾਲੋਂ ਚੰਗਾ ਹੈਗਾ ਕਿ ਵਧੀਆ ਫੈਸਲਾ ਕਰੇ ਸਰਕਾਰ ਔਰ ਮਸਲੇ ਦਾ ਹੱਲ ਕਰੇ ਜੋ ਅਸੀਂ ਚਾਹੁੰਦੇ ਹੈਗੇ ਆ। ਜਿੱਥੋਂ ਤੱਕ ਸੀਗਾ ਵੀ ਸਰਕਾਰ ਦੀਆਂ ਏਜੰਸੀਆਂ, ਸਰਕਾਰ ਲਗਾਤਾਰ ਸਰਗਰਮ ਆ ਕਿਸਾਨਾਂ ਵਿੱਚ ਫੁੱਟ ਪਾਉਣ ਵਾਸਤੇ। ਇਹ ਤੋਂ ਗਾਂਹ ਏਜੰਸੀਆਂ, ਜਦੋਂ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਹੈ ਪੂਰੇ ਸਿਰੇ ਤੇ ਜਾ ਰਿਹਾ, ਤੁਸੀਂ ਅੰਮ੍ਰਿਤਸਰ ਦੀ ਘਟਨਾ ਨੂੰ ਧਿਆਨ ਵਿੱਚ ਰੱਖ ਲਿਓ। ਵਜ੍ਹਾ ਕਿਉਂ? ਕਿਉਂਕਿ ਅੰਦੋਲਨ ਹੁਣ ਸਮਾਜਿਕ ਬਣ ਗਿਆ, ਕਿਸਾਨਾਂ ਮਜ਼ਦੂਰਾਂ ਦਾ ਨਹੀਂ ਰਿਹਾ ਦੇਸ਼ ਲੈਵਲ ਤੇ ਵੀ। ਕਿਉਂਕਿ ਅਸੀਂ ਗੱਲ ਲੈ ਕੇ ਜਾਏ, ਸਾਡੀਆਂ ਮੰਗਾਂ ਛੱਡ ਦਿਓ, ਕਿਸਾਨ ਦੇਸ਼ ਦਾ ਮਜ਼ਦੂਰ ਸਮਾਜਿਕ ਲੜਾਈ ਲੜ ਰਿਹਾ। ਅਸੀਂ ਜਦੋਂ ਆਪਣੇ ਦੁਕਾਨਦਾਰਾਂ ਨੂੰ ਕਿਹਾ, ਛੋਟਿਆਂ ਨੂੰ, ਭਾਈ ਵੀ ਆਹ ਵੇਖੋ ਜਿਹੜੇ ਵੱਡੇ ਸ਼ਾਪਿੰਗ ਮਾਲ ਬਣ ਗਏ ਆ, ਇਹਨਾਂ ਤੁਹਾਡੀ ਦੁਕਾਨਦਾਰੀ ਖਾ ਜਾਣੀ, ਅਸੀਂ ਤਾਂ 26 ਜਨਵਰੀ ਨੂੰ ਉਤਰੇ। ਔਰ ਅੱਜ ਤੁਸੀਂ ਡੇਟਾ ਕੱਢੋ ਆਪਣੇ ਮੋਬਾਈਲਾਂ ਤੇ, ਜਿਹੜੀ ਜੈਪਟੋ ਆ ਜਾਂ ਬਲਿੰਕਿਟ ਆ, ਇਹਦੀ ਆਨਲਾਈਨ ਆਟੇ ਦੀ ਵਿਕਰੀ ਕਿੰਨੀ ਹੈ ਭਲਾ? ਇੱਕ ਸ਼ਹਿਰਾਂ ਦਾ ਹਜੇ ਤੇ ਪਿੰਡਾਂ ਵਾਲੇ ਗਾਹਕ ਪਿੰਡ ਦੀਆਂ ਦੁਕਾਨਾਂ ਛੋਟੀਆਂ ਤੋਂ ਆਸ ਰਾਸ਼ਨ ਲੈਂਦੇ। ਸਾਡੇ ਕਿਸਾਨ ਤਾਂ ਚਲੋ ਸਾਡੇ ਕੋਲ ਹੈਗਾ, ਜਿਹੜਾ ਸ਼ਹਿਰੀ ਗਾਹਕ ਆ ਉਹ ਜ਼ਿਆਦਾਤਰ ਵਪਾਰ ਆਨਲਾਈਨ ਕਰ ਰਿਹਾ। ਅੱਜ ਅਸੀਂ ਕਹਿੰਦੇ ਚਾਹੁੰਦੇ ਆ ਵੀ ਜੇ ਤੁਸੀਂ ਕਾਰਪੋਰੇਟ ਦਾ ਵਪਾਰ ਕਰੋਗੇ, ਤੁਹਾਡੇ ਦੇਸ਼ ਦੀ, ਤੁਹਾਡੇ ਪੰਜਾਬ ਦੀ ਸਾਰੀ ਛੋਟੀ ਦੁਕਾਨਦਾਰੀ, ਰੇਹੜੀ ਫੜੀ ਵਾਲੇ ਮਾਰੇ ਜਾਣੇ। ਉਹਨਾਂ ਲੱਗਾ ਅੱਜ ਛੋਟੇ ਵਪਾਰੀਆਂ ਦੀ, ਛੋਟੇ ਕਾਰੋਬਾਰੀਆਂ ਦੀ ਲੜਾਈ ਕੋਈ ਪਾਰਟੀ ਨਹੀਂ ਲੜ ਰਹੀ। ਆ ਦੇਸ਼ ਦਾ ਕਿਸਾਨ ਮਜ਼ਦੂਰ ਲੜ ਰਿਹਾ ਵੀ ਤੁਹਾਡੇ ਤੇ ਵੀ ਕਾਰਪੋਰੇਟ ਦਾ ਹਮਲਾ, ਸਾਡੀ ਖੇਤੀ ਮੰਡੀ ਤੇ ਵੀ ਕਾਰਪੋਰੇਟ ਦਾ ਹਮਲਾ, ਜਿਹੜੇ ਮਜ਼ਦੂਰਾਂ ਦੇ ਲਾ ਕਾਨੂੰਨ ਆ ਉਹਨਾਂ ਤੇ ਵੀ ਕਾਰਪੋਰੇਟ ਦਾ ਹਮਲਾ, ਨੌਜਵਾਨ ਬੇਰੁਜ਼ਗਾਰ ਆ, ਨਸ਼ਈ ਆ, ਉੱਤੇ ਵੀ ਕਾਰਪੋਰੇਟ ਦਾ ਹਮਲਾ। ਤੇ ਸਮਾਜਿਕ ਏਕਤਾ ਅੱਜ ਦਾ ਵਿਸ਼ਾ, ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ। ਸਾਡੇ ਸ਼ੰਕੇ ਆ ਵੀ ਕੌਣ ਆ ਪਿੱਛੇ ਦੀ ਜਾਣਕਾਰੀ ਇਹਦੀ ਕਰੋ, ਜਾਂਚ ਕਰੋ ਔਰ ਤੱਥ ਸਾਹਮਣੇ ਦੇਸ਼ ਦੇ ਲੈ ਕੇ ਆਓ ਵੀ ਕੌਣ ਜ਼ਿੰਮੇਵਾਰ ਨੇ, ਕਿਉਂ ਐ ਹੋਇਆ ਹੈਗਾ। ਇਹ ਨਹੀਂ ਹੋਣਾ ਚਾਹੀਦਾ। ਡਬਲ ਇੰਜਨ ਵਾਲੀ ਸਰਕਾਰ ਆ, ਮਗਰ ਮੋਦੀ ਦੀ ਸਰਕਾਰ ਆ, ਠੀਕ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਸੁਣ ਰਹੇ ਪ੍ਰਦੂਸ਼ਣ ਨੂੰ ਲੈ ਕੇ ਕਿੱਡੀ ਛੀਟਾਕਸ਼ੀ ਹੋ ਰਹੀ ਦਿੱਲੀ ਨੂੰ, ਅਸੀਂ ਕਹਿੰਦੇ ਜਿੰਨੀਆਂ ਸਰਕਾਰਾਂ ਨੇ, ਜਿੰਨੀ ਇੰਡਸਟਰੀ ਆ, ਚਾਹੇ ਜਮਨਾ ਦਾ ਪਾਣੀ ਹੋਵੇ, ਚਾਹੇ ਗੰਗਾ ਦਾ ਪਾਣੀ ਹੋਵੇ, ਚਾਹੇ ਬਿਆਸ ਦਾ ਪਾਣੀ ਹੋਵੇ, ਚਾਹੇ ਸਤਲੁਜ ਦਾ ਪਾਣੀ ਹੋਵੇ, ਸਾਰੇ ਜ਼ਹਿਰੀਲੇ ਆ। ਇਹ ਕਾਰਪੋਰੇਟ ਮਾਡਲ ਆ ਇੰਡਸਟਰੀ ਦਾ। ਅਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਹਾਂ, ਜਿਹੜੀ ਮੈਨੇਜਮੈਂਟ ਹੋਣੀ ਚਾਹੀਦੀ ਆ, ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਲਾ ਕਾਨੂੰਨ ਆ, ਉਹ ਲਾਗੂ ਕਿਤੇ ਵੀ ਨਹੀਂ ਹੁੰਦਾ। ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ। ਜਿਹੜੀ ਇੰਡਸਟਰੀ ਮਨੁੱਖਾਂ ਵਾਸਤੇ ਪਾਣੀ ਦੇ ਹੇਠ ਜ਼ਹਿਰ ਘੋਲਦੀ ਆ, ਇੰਡਸਟਰੀ ਨਹੀਂ ਹੋਣੀ ਚਾਹੀਦੀ ਸਾਡੇ ਇਹ ਆ। ਔਰ ਇਹਦੇ ਨਾਲ ਵੇਖ ਜਿੱਥੇ ਅਸੀਂ ਬੈਠੇ ਆ, ਇਹ ਪੁਆਧ ਵੀ ਪੀੜਤ ਆ। ਇਹਨਾਂ ਗੱਲਾਂ ਨਾਲ ਪੁਆਧ ਵੀ ਪੀੜਤ ਹੈਗਾ। ਅਸੀਂ ਇੰਡਸਟਰੀ ਦੇ ਕਦੀ ਵਿਰੋਧੀ ਨਹੀਂ ਹੋਏ। ਇਸ ਕਰਕੇ ਇਹ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਔਰ ਆਉਣ ਵਾਲੇ ਸਮੇਂ ਜਿਵੇਂ ਐਸਕੇਐਮ ਦੀ ਚਿੱਠੀ ਆਈ ਹੈਗੀ ਆ, ਉਹਦੇ ਤੇ ਕੇਐਮਐਮ ਦੀ ਮੀਟਿੰਗ ਕਰਕੇ ਵਿਚਾਰ ਕਰਾਂਗੇ। ਸਰਕਾਰ ਦਾ ਸੱਦਾ ਆਇਆ ਹੈ, ਉਹਦੇ ਤੇ ਵਿਚਾਰ ਕਰਾਂਗੇ। ਦੋਵੇਂ ਫੋਰਮ ਅੱਗੇ ਦਾ ਅੰਦੋਲਨ ਕਿਵੇਂ ਤੇਜ਼ ਕੀਤਾ ਜਾਵੇ, ਕੀ ਅੱਗੇ ਪ੍ਰੋਗਰਾਮ ਬਣਾਉਣੇ ਆ। ਸੋ ਮੀਟਿੰਗਾਂ ਕੱਲ ਤੇ ਪਰਸੋਂ ਕਰਕੇ ਇਹ ਤੁਹਾਡੇ ਸਾਹਮਣੇ ਸਾਰੇ ਪ੍ਰੋਗਰਾਮ ਆ ਜਾਣਗੇ।